ਤਿਆਰ ਹੋ ਗਏ ਆ। ਨੀਤੂ।
ਹਾਂਜੀ।
ਉਹ ਰੋਟੀ ਲੈ ਮਿੰਟ ਬੜੀ।
ਬਣ ਗਈ, ਬਣ ਗਈ, ਬਸ ਲਿਆਉਣ ਲੱਗੀ ਆ।
ਛੇਤੀ ਜਾ ਤੂੰ, 9 ਵਜੇ ਤੋਂ ਉੱਠ ਕੇ ਰਸੋਈ 'ਚ ਵੜਦੀ ਐ। ਮੈਂ ਜਾਣਾ ਹੁੰਦਾ ਉੱਥੇ, ਸਾਡਾ ਸਾਹਿਬ ਗੱਲਾਂ ਕਰਦਾ ਵਾ। ਨੀਤੂ, ਓਏ ਨਹੀਂ ਯਾਰ, ਟਾਈਮ ਵੇਖ, 9 ਵੱਜ ਗਏ ਨੇ, ਅਜੇ ਤੱਕ ਰੋਟੀ ਨਹੀਂ ਲਈ। ਉਹ ਕੀ ਕਰਨ ਡਈ ਤੂੰ?
ਬਸ ਸਬਜ਼ੀ ਬਣ ਗਈ ਆ, ਰੋਟੀ ਲਾਉਣ ਲੱਗੀ ਆ।
9 ਵੱਜ ਗਏ ਤੇ ਰੋਟੀ ਕਿਹੜੇ ਬਣਨੀ ਐ?
ਤੇ ਬਣਾ ਦਿੰਨੀ ਆ, ਮੈਂ ਹੀ ਸਾਰੇ ਘਰ ਦਾ ਠੇਕਾ ਲਿਆ ਆ। ਆਪਣੀ ਤਾਂ ਤੁਹਾਡੀ ਭੈਣ ਕਿਤੇ ਉੱਠਦੀ ਵੀ ਨਹੀਂ ਆ, ਅਜੇ ਵੀ ਸੁੱਤੀ ਆ।
8 ਵਜੇ ਉੱਠ ਕੇ ਰਸੋਈ 'ਚ ਵੜੀ, ਮੈਂ ਡਿਊਟੀ ਜਾਣਾ ਹੁੰਦਾ ਵਾ।
ਜਾਣਾ ਤਾਂ ਮੈਂ ਕੀ ਕਰਾਂ, ਕਿਹੜੇ ਕਿਹੜੇ ਕੰਮ ਮੈਂ ਕਰਾਂ? ਸਾਰੇ ਕੰਮ ਤੇ ਮੈਂ ਹੀ ਕਰਨੇ ਹੁੰਦੇ ਆ। ਉਹਨੂੰ ਵੀ ਕਿਤੇ ਨਵਾਬਜ਼ਾਦੀ ਨੂੰ ਕਹਿ ਦਿਆ ਕਰੋ ਵੀ ਕੋਈ ਕੰਮ
ਜਲਦੀ ਕਰ, ਰੋਟੀ ਕਰ, ਜਲਦੀ ਕਰ।
ਅਜੇ ਵੀ ਵੇਖਾਂ ਨਵਾਬਜ਼ਾਦੀ ਕਿਤੇ ਸੁੱਤੀ ਆ, ਇਹਨੂੰ ਤੇ ਕੋਈ ਫਿਕਰ ਹੀ ਹੈ ਨਹੀਂ ਵੀ ਮੈਂ ਘਰ ਦਾ ਕੋਈ ਕੰਮ ਕਰਨਾ ਆ ਕਿ ਨਹੀਂ ਕਰਨਾ।
ਸਵੇਰ ਦੀ ਤੂੰ ਲੱਗੀ ਹੈ, ਹੈਂ? ਰੋਟੀਆਂ ਤੂੰ ਦੋ ਬਣਾਈਆਂ ਨੇ ਤੇ ਸਾਰਾ ਸਵੇਰ ਦਾ ਮਹੱਲਾ ਚੁੱਕਿਆ ਤੂੰ।
ਮਾਲਾ ਚੁੱਕਾ ਨਾ, ਤੁਹਾਡੀ ਭੈਣ ਤੇ ਕੁਛ ਕਰਦੀ ਨਹੀਂ ਆ, 10 ਵਜੇ ਤੱਕ ਸੁੱਤੀ ਰਹਿੰਦੀ ਆ, ਸਾਰੇ ਕੰਮ ਤੇ ਮੈਂ ਕਰਦੀ ਆ।
ਜੇ ਉਹਦਾ ਤਲਾਕ ਹੋ ਗਿਆ ਵਾ, ਹੈਂ, ਤੇ ਤੂੰ ਕਿਹੜੀਆਂ ਧਾਰਾਂ ਕਢਾਉਣੀਆਂ ਕੋ? ਸੁੱਤੀ ਰਹਿਣ ਤੈਨੂੰ।
ਅੱਛਾ, ਸੁੱਤੀ ਚੰਗੀ ਲੱਗਦੀ ਆ? ਜੇ ਕੋਈ ਆ ਜਾਏ ਤੇ ਕੀ ਕਹੇਗਾ, ਇੰਨੀ 13 ਵਜੇ ਤੱਕ ਸੁੱਤੀ ਆ ਇਹ।
ਤੇ ਤੂੰ ਕੀ ਕਰਨੀ ਫਿਰ ਦੀ? ਕਿਹੜਾ ਕੰਮ ਕੀਤਾ ਈ?
ਕਰਨੀ ਸਾਰੇ ਕੰਮ ਮੈਂ ਹੀ ਕੀਤੇ ਆ।
ਦੋ ਰੋਟੀਆਂ
ਚਾਹ ਮੈਂ ਬਣਾਈ, ਸਬਜ਼ੀ ਮੈਂ ਬਣਾਈ, ਰੋਟੀ ਮੈਂ ਬਣਾਈ, ਉਹ ਨਹੀਂ ਕਰ ਸਕਦੀ ਕੁਛ ਵੀ? ਉਹਦਾ ਵੀ ਫਰਜ਼ ਬਣਦਾ ਵੀ ਮੈਂ ਉੱਠ ਕੇ ਕੰਮ ਕਰਾਂ ਘਰ ਦੇ। ਨਹੀਂ, ਤੁਸੀਂ ਮੇਰੀ ਕਿਹੜੀ ਸੁਣਨੀ ਹੁੰਦੀ ਆ, ਮੈਂ ਤੇ ਬਸ ਐਵੇਂ ਹੀ ਬੋਲਦੀ ਆ।
ਤੇਰਾ ਕੰਮ ਆ ਬੋਲਣਾ, ਠੀਕ ਆ? ਦੋ ਤੂੰ ਫੁਲਕੇ ਲਾਏ ਨੇ ਸਵੇਰ ਦੇ ਤੇ ਸਾਰਾ ਮਹੱਲਾ ਚੁੱਕਿਆ ਤੂੰ।
ਚੱਲ ਠੀਕ ਹੈ, ਜਾਓ, ਦਿਮਾਗ ਨਾ ਮੇਰਾ ਖਾਓ।
ਮੇਰਾ ਦਿਮਾਗ ਨਾ ਖਾ, ਉਹਨੂੰ ਜਾਣ ਦੇ।
ਇਹ ਬੰਦੇ ਨੇ ਤੇ ਕਿਤੇ ਮੇਰੀ ਗੱਲ ਸੁਣਨੀ ਨਹੀਂ ਹੁੰਦੀ। ਲਾਡਲੀ ਭੈਣ ਦੀ ਸੁਣਨੀ ਹੁੰਦੀ ਆ, ਮੇਰੀ ਥੋੜੀ ਸੁਣਨੀ ਆ। ਮੈਨੂੰ ਤੇ ਨੌਕਰਾਣੀ ਬਣਾ ਕੇ ਰੱਖਿਆ ਵੀ ਇਹ ਕੰਮ ਕਰੇ ਬਸ, ਉਹ ਤੇ ਸੌਣ ਨੂੰ ਆ ਵੀ ਸੌਵੇਂ ਬਸ, ਐਸ਼ਾਂ ਕਰਨ ਡਈ ਆ ਇੱਥੇ। ਦੀਦੀ, ਦੀਦੀ। ਹੁਣ ਹੀ ਉੱਠ ਜੋ।
ਕੀ ਗੱਲ ਆ?
ਉੱਤੋਂ ਟਾਈਮ ਵੇਖ ਲਓ, 10 ਵੱਜ ਗਏ ਆ।
ਕੋਈ ਨਹੀਂ, ਫਿਰ ਕੀ, 10 ਵੱਜ ਗਏ, 10 ਹੀ ਵੱਜ ਗਏ। ਕੀ ਭਾਬੀ, ਤੁਸੀਂ ਸੌਣ ਵੀ ਨਹੀਂ ਦਿੰਦੇ ਹੈਗੇ।
ਅੱਛਾ।
ਉੱਠਣਾ ਹੀ ਹੈ, ਸਾਰਾ ਦਿਨ ਕੰਮ ਹੀ ਕਰਨਾ, ਕਰ ਲੂੰਗੀ ਮੈਂ ਆਪੇ ਕੰਮ। ਤੁਸੀਂ ਕਾਹਦਾ ਰੌਲਾ ਪਾਇਆ ਵਾ? ਸਵੇਰੇ ਸਵੇਰੇ ਉੱਠਣ ਦੇ ਤੇ ਬੋਲਣ ਦੇ ਜੇ।
ਨਹੀਂ, ਰੌਲਾ ਮੈਂ ਪਾਇਆ ਆ?
ਤੇ ਹੋਰ ਤੁਸੀਂ ਪਾਇਆ, ਹੋਰ ਕਿਹਨੇ ਪਾਇਆ?
ਹੁਣ ਤੇ ਤੁਹਾਡਾ ਭਰਾ ਵੀ ਚਲ ਗਿਆ ਡਿਊਟੀ ਤੇ, ਰੋਟੀ ਬਣਾ ਕੇ ਉਹਨੂੰ ਮੈਂ ਭੇਜਤਾ ਆ। ਹੁਣ ਹੀ ਕੰਮ ਵੇਖ ਲਓ ਕੋਈ।
ਉੱਠ ਜਾਨੀ, ਮੈਂ ਕਰ ਲਾਂਗੀ ਕੰਮ ਆਪੇ।
ਦੀਦੀ, ਤੁਸੀਂ ਤੇ ਇੱਥੇ ਐਸ਼ ਕਰਨ ਡਏ ਹੋ, ਐਸ਼।
ਐਸ਼ ਕਾਹਦੀ ਭਾਬੀ, ਤੁਸੀਂ ਇਕੱਲੇ ਕੰਮ ਕਰਦੇ, ਮੈਂ ਨਹੀਂ ਕਰਦੀ? ਮੈਨੂੰ ਸੁੱਤੀ ਨੂੰ ਨਾ ਉਠਾਇਆ ਕਰੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ। ਤੁਸੀਂ ਭਾਜੀ ਨੂੰ ਭੇਜਤਾ ਨਾ ਵੀਰ ਨੂੰ, ਬਸ ਠੀਕ ਆ। ਮੇਰੇ ਫੁਲਕੇ ਨਾ ਲਾਇਓ, ਮੇਰਾ ਕੰਮ ਰਹਿਣ ਦਿਓ, ਬੋਕਰ ਵੀ ਰਹਿਣ ਦਿਓ, ਭਾਂਡੇ ਵੀ ਰਹਿਣ ਦਿਓ, ਮੈਨੂੰ ਸੌਣ ਦਿਆ ਕਰੋ।
ਅੱਛਾ, ਸੌਣ ਦਿਆ ਕਰੋ ਹਨਾ, ਐਸ਼ ਕਰਨ ਦੇ ਤੁਸੀਂ ਤੇ ਐਸ਼। ਤੇ ਇੱਥੇ ਚੱਲ ਸੌਣੀ ਆ, ਕੰਮ ਕਿਹੜਾ ਕਰਨਾ ਕੋਈ?
ਤੁਹਾਨੂੰ ਕੀ ਪਤਾ ਮੈਂ ਐਸ਼ ਕਰਨ ਨੀ ਕਿ ਮੈਂ ਕਿਸ ਹਾਲਾਤ ਦੇ ਵਿੱਚ ਆ, ਤੁਹਾਨੂੰ ਪਤਾ ਵਾ? ਤੁਸੀਂ ਸਿਰਫ ਆਪਣੀ ਗੱਲ ਦੱਸ ਦਿੱਤੀ ਮੈਨੂੰ ਕਿ ਤੂੰ ਐਸ਼ ਕਰਨ ਨੀ। ਮੇਰੀ ਥਾਂ ਤੇ ਖਲੋ ਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੇ ਮੈਂ ਕਿੰਨੀ ਕੁ ਐਸ਼ ਕਰਨ ਨੀ। ਆਪਣਾ ਕੰਮ ਕਰੋ ਜਾ ਕੇ, ਮੈਂ ਕਰ ਲਾਂਗੀ। ਮੇਰਾ ਕੰਮ ਸਾਰਾ ਰਹਿਣ ਦਿਓ, ਬੋਕਰ ਪੋਚੇ ਤਾਂ ਮੈਨੂੰ ਪਤਾ ਵਾ ਤੁਸੀਂ ਕੰਮ ਨੂੰ ਜ਼ਿਆਦਾ ਕਹਿੰਦੇ ਹੋ, ਕੰਮ ਨੂੰ ਰੋਈ ਜਾਂਦੇ ਹੋ ਵੀ ਉੱਠੀ ਨਹੀਂ ਹੈ ਤੇ ਕੰਮ ਕਿੰਨੇ ਕਰਨਾ। ਮੇਰੇ ਭਾਂਡੇ ਵੀ ਰਹਿਣ ਦਿਓ, ਬੋਕਰ ਵੀ ਰਹਿਣ ਦਿਓ, ਪੋਚੇ ਵੀ ਰਹਿਣ ਦਿਓ, ਕੱਪੜੇ ਵੀ ਹੈਗੇ ਤੇ ਉਹ ਵੀ ਬਾਹਰ ਕੱਢ ਛੱਡ ਭਾਬੀ, ਮੈਂ ਆਪੇ ਧੋ ਲਾਂਗੀ। ਜਾਓ, ਉੱਠ ਜਾਨੀ ਆ ਮੈਂ, ਇੰਨੀ ਵਧੀਆ ਨੀਂਦ ਆਉਂਦੀ ਸੀ।
ਦੀਦੀ, ਤੁਹਾਡੇ ਨਾਲ ਤੇ ਮੱਥਾ ਮਾਰਨ ਦਾ ਕੋਈ ਫਾਇਦਾ ਹੀ ਨਹੀਂ ਆ, ਠੀਕ ਆ?
ਆ ਵੇਖ ਭਾਬੀ, ਮੈਂ ਤੇਰੇ ਅੱਗੇ ਹੱਥ ਜੋੜੇ, ਰੱਬ ਦਾ ਵਾਸਤਾ, ਤੂੰ ਜਾ, ਜਾ, ਮੈਂ ਆਪੇ ਕਰ ਲੈਣੀ।
ਚੱਲ ਭਾਂਡੇ ਸਾਫ਼ ਕਰ ਫਿਰ ਉੱਠ ਕੇ।
ਕਰ ਲੈਣੀ ਭਾਂਡੇ। ਭਾਂਡੇ, ਭਾਂਡੇ, ਭਾਂਡੇ ਲਾਇਆ ਹੁੰਦਾ ਇਹਨੇ। ਭਾਬੀ ਤੇ ਬਸ ਨਾ ਆਏ, ਰੌਲਾ ਪਾ ਕੇ ਗਾਂਹ ਗਏ। ਭਾਬੀ ਨੇ ਇੱਕ ਵਾਰ ਨਹੀਂ ਸੋਚਿਆ ਵੀ ਮੇਰੀ ਨਨਾਣ ਕਿਸ ਹਾਲਾਤਾਂ ਦੇ ਵਿੱਚ ਵਾ, ਕਿੰਨੀ ਦੁਖੀ ਆ। ਮੈਨੂੰ ਪੁੱਛ ਕੇ ਕੋਈ ਵੇਖੇ ਮੈਂ ਆਪਣੇ ਬੱਚੇ ਤੋਂ ਬਗੈਰ ਕਿੱਦਾਂ ਜ਼ਿੰਦਗੀ ਕੱਢਣ ਨੀ ਆ। ਸਾਰੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਲੇਕਿਨ ਭਾਬੀ ਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਹੈਗਾ। ਸਿਰਫ ਉਹਨਾਂ ਨੂੰ ਇੱਕ ਕੰਮ, ਕੰਮ, ਕੰਮ। ਅੱਜ ਮੇਰੇ ਮਾਂ ਪਿਓ ਜਿੰਦਾ ਹੁੰਦੇ ਤੇ ਉਹਨਾਂ ਨੇ ਇਦਾਂ ਕਰਨਾ ਸੀ ਮੇਰੇ ਨਾਲ? ਉਹਨਾਂ ਨੇ ਮੈਨੂੰ 10 ਵੱਜਣ, 12 ਵਜੇ ਤੱਕ ਕਦੀ ਨਹੀਂ ਸੁੱਤੇ ਉਠਾਉਣਾ ਹੈਗਾ। ਭਾਬੀ ਤੇ ਭਰਾ ਤੇ ਹਲੇ ਕੁਛ ਨਹੀਂ ਕਹਿੰਦਾ, ਲੇਕਿਨ ਭਾਬੀ ਨੇ ਤੇ ਮੇਰਾ ਜੀਣਾ ਦੁਸ਼ਵਾਰ ਕੀਤਾ ਵਾ। ਇਹਨਾਂ ਨੂੰ ਕੀ ਪਤਾ ਮੈਂ ਆਪਣੇ ਬੱਚੇ ਤੋਂ ਬਗੈਰ ਕਿੱਦਾਂ ਟਾਈਮ ਕੱਢਣ ਡਈ ਆ। ਸਾਰੀ ਸਾਰੀ ਰਾਤ ਮੇਰੀ ਸੋਚ ਸੋਚ ਕੇ ਨਿਕਲ ਜਾਂਦੀ ਆ। ਭਾਬੀ ਤੇ ਆਏ ਤੇ ਆਪਣਾ ਭਾਸ਼ਣ ਦੇ ਕੇ ਤੇ ਗਾਂਹ ਗਏ ਮੈਨੂੰ, ਕੰਮ, ਕੰਮ, ਕੰਮ। ਇਹ ਨਹੀਂ ਕਿਹਾ ਕਿ ਉੱਠ ਕੇ ਚਾਹ ਪੀ ਲਾ, ਘੁੱਟ ਚਾਹ ਬਣਾਈ ਆ ਜਾਂ ਰੋਟੀ ਖਾ ਲਾ। ਮਾਂ ਹੁੰਦੀ ਤੇ ਇੰਨਾ ਕੁਛ ਨਹੀਂ ਨਾ ਸੁਣਨਾ ਪੈਣਾ। ਮਾਂ ਪਿਓ ਨਹੀਂ ਜਿੰਦੇ ਜੀ ਮਰਨੇ ਚਾਹੀਦੇ, ਜਿੱਚ ਧੀਆਂ ਨਾ ਮਾਂ ਪਿਓ ਜਿੰਦੇ ਰਹਿਣੇ ਚਾਹੀਦੇ ਆ। ਚੱਲ ਮਨਾ ਉੱਠ, ਕਰ ਲਾ ਆਪਣਾ ਕੰਮ, ਨਹੀਂ ਤਾਂ ਫੇਰ ਦੋ ਗੱਲਾਂ ਸੁਣਨੀਆਂ ਪੈਣੀਆਂ ਇਹਦੇ ਕੋਲ। ਰੱਬਾ, ਤੂੰ ਮੇਰੇ ਨਾਲ ਕੀ ਕੀਤਾ? ਜੇ ਮੈਨੂੰ ਮੇਰੇ ਘਰ ਸੁੱਖ ਹੁੰਦਾ ਤੇ ਮੈਂ ਕਦੀ ਆਪਣੇ ਭਰਾ ਭਰਜਾਈ ਦੇ ਬੂਹੇ ਆਣ ਕੇ ਨਹੀਂ ਬਹਿਣਾ ਸੀ। ਸੱਚੇ ਪਾਤਸ਼ਾਹ, ਕਿਸੇ ਦੀ ਧੀ ਦੇ ਨਾਲ ਇੰਨਾ ਮਾੜਾ ਨਾ ਕਰੀਂ ਜਿੰਨਾ ਮਾੜਾ ਮੇਰੇ ਨਾਲ ਹੋਣ ਡਿਆ ਵਾ। ਕੋਈ ਧੀ ਵੀ ਆਪਣੇ ਮਾਂ ਪਿਓ ਦੇ ਘਰ ਤੇ ਇਸ ਹਾਲਤ 'ਚ ਆਣ ਕੇ ਨਾ ਬਵੇ ਜਿਸ ਹਾਲਤ 'ਚ ਮੈਂ ਬੈਠੀ ਆ। ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਦੀਆਂ ਧੀਆਂ ਆਪਣੇ ਆਪਣੇ ਘਰ ਸੁਖੀ ਵਸਣ। ਮੇਰੇ ਮਾਲਕਾ, ਕਦੀ ਵੀ ਕੋਈ ਧੀ ਆਪਣੇ ਘਰੋਂ ਦੁਖੀ ਹੋ ਕੇ ਨਾ ਆਵੇ, ਖਾਸ ਕਰਕੇ ਪੇਕੇ ਘਰ ਤੇ ਕਦੀ ਦੁਖੀ ਨਾ ਆਵੇ। ਚਾਹ ਵੀ ਨਹੀਂ ਬਣਾਈ ਭਾਬੀ ਨੇ ਤੇ ਸਬਜ਼ੀ ਬਣਾਈ ਹੈ ਤੇ ਫੁਲਕੇ ਵੀ ਨਹੀਂ ਲਾਏ ਮੇਰੇ। ਨਾ ਚਾਹ ਬਣਾਈ, ਨਾ ਫੁਲਕੇ ਲਾਏ ਮੇਰੇ। ਵੀਰ ਨੂੰ ਖਵਾ ਕੇ ਭੇਜਤਾ ਵਾ। ਮੇਰਾ ਕੀ ਆ? ਆਪਣੀ ਧੀ ਹੁੰਦੀ ਭਲਾ ਇਦਾਂ ਕਰਦੀ? ਜੇ ਮੇਰੇ ਤੇ ਦੁੱਖ ਬਿਪਤਾ ਆਈ ਪਈ ਆ ਤੇ ਰੋਟੀ ਵੀ ਨਹੀਂ ਲਾਹ ਕੇ ਰੱਖੀ ਵੀ ਚੱਲ ਰੋਟੀ ਖਾ ਲੈ। ਭਾਂਡੇ ਤੇ ਐਂ ਰੱਖੀ ਆ, ਜਿੱਦਾਂ ਭਾਂਡੇ ਮਾਂਜਣ ਵਾਲੀ ਨੇ ਆਉਣਾ ਵਾ। ਚੱਲ ਮਨਾ ਪਹਿਲਾਂ ਭਾਂਡੇ ਭੂੰਡੇ ਮਾਂਜ ਲਾਂ, ਫੇਰ ਰੋਟੀ ਖਾਣੀ ਆ।
ਦਬ ਦਬ ਕੰਮ ਕਰ ਲੈਂਦੀ ਆ, ਫਿਰ ਚਾਹ ਚੂਹ ਬਣਾ ਲਾਂਗੀ। ਭਾਬੀ ਨੇ ਮੈਨੂੰ ਕਦੀ ਆਪਣਾ ਸਮਝਿਆ ਹੀ ਨਹੀਂ ਤੇ ਉਹਨੂੰ ਇਹ ਨਨਾਣ ਵਾ, ਮੇਰੀ ਵੀ ਮਾਂ ਹੁੰਦੀ ਤੇ ਸਾਰਾ ਕੁਝ ਕਰਦੀ। ਅੱਜ ਮੈਨੂੰ ਉਹਨੇ ਸੁੱਤੇ ਬਿਸਤਰੇ ਦੇ ਉੱਤੇ ਰੋਟੀ ਦੇ ਦੇਣੀ ਸੀ, ਸੁੱਤੇ ਸੁੱਤੇ ਚਾਹ ਦੇ ਦੇਣੀ ਸੀ। ਪਰ ਭਰਜਾਈਆਂ ਭਰਜਾਈਆਂ ਹੀ ਹੁੰਦੀਆਂ ਵਾ। ਸਿਆਣਿਆਂ ਨੇ ਐਵੇਂ ਨਹੀਂ ਕਹਾਵਤਾਂ ਪਾਈਆਂ, ਮਾਂ ਵਰਗੀ ਜਗ੍ਹਾ ਭਰਜਾਈ ਨਹੀਂ ਕਦੀ ਲੈ ਸਕਦੀ। ਭੁੱਖ ਵੀ ਲੱਗੀ ਆ, ਚਾਹ ਵੀ ਨਹੀਂ ਪੀਤੀ ਸਵੇਰ ਦੀ। ਕੰਮ ਕਰ ਲਾਂ ਤੇ ਫੇਰ ਹੀ ਕਰਦੀ ਆ। ਮਾਵਾਂ ਮਾਵਾਂ ਹੀ ਹੁੰਦੀਆਂ ਵਾ, ਭਰਜਾਈਆਂ ਭਰਜਾਈਆਂ ਹੀ ਹੁੰਦੀਆਂ ਵਾ। ਸਿਆਣਿਆਂ ਨੇ ਜੋ ਕਿ ਬਿਲਕੁਲ ਸੱਚ ਆ। ਅੱਜ ਮੈਨੂੰ ਮਹਿਸੂਸ ਹੁੰਦਾ ਵਾ ਕਿ ਮੇਰੀ ਮਾਂ ਹੁੰਦੀ ਤੇ ਮੇਰੇ ਤੇ ਆਹ ਟਾਈਮ ਨਹੀਂ ਹੋਣਾ। ਤੇ ਭਰਜਾਈ ਨੇ ਨਾ ਰੋਟੀ ਨਾ ਚਾਹ ਕੁਛ ਵੀ ਨਹੀਂ, ਬਸ ਠਾ ਕੇ ਸੁਨਾ ਦੇ ਦਿੱਤਾ ਵਾ, ਕੰਮ ਕਰ ਲਾ। ਵੀਰ ਵੀ ਉਹਦੀ ਗੱਲ ਸੁਣ ਕੇ ਚਲੇ ਜਾਂਦਾ ਵਾ। ਵੀਰ ਵੀ ਸਵੇਰੇ ਸਵੇਰੇ ਉੱਠ ਕੇ ਡਿਊਟੀ ਚਲ ਜਾਂਦਾ ਵਾ। ਵੀਰ ਨੇ ਵੀ ਮੈਨੂੰ ਕਦੀ ਨਹੀਂ ਪੁੱਛਿਆ ਹੈਗਾ ਆਣ ਕੇ ਕਿ ਤੇਰੀ ਭਰਜਾਈ ਕੀ ਕਰਦੀ ਤੇਰੇ ਨਾਲ, ਤੈਨੂੰ ਰੋਟੀ ਦਿੰਦੀ, ਚਾਹ ਦਿੰਦੀ, ਕੋਈ ਦੁੱਖ ਸੁੱਖ ਸੁਣਦੀ ਤੇਰੇ ਨਾਲ। ਨਾ, ਜੇ ਵੀਰ ਭਰਜਾਈ ਦੀ ਨਹੀਂ ਨਾ ਸਾਈਡ ਲੈਂਦਾ ਤੇ ਵੀਰ ਨੇ ਕਦੀ ਮੇਰੇ ਨਾਲ ਵੀ ਦੁੱਖ ਸੁੱਖ ਨਹੀਂ ਫੋਲਿਆ। ਕਦੀ ਨਹੀਂ ਆਣ ਕੇ ਮੇਰੇ ਲਾਗੇ ਬਹਿ ਕੇ ਸੁਣੀ ਉਹਨੇ ਗੱਲ ਵੀ ਮੇਰੀ ਭੈਣ ਕਿੰਨੀ ਕੁ ਦੁਖੀ ਹੋਣੀ ਆ। ਮੈਂ ਇੱਕ ਵਾਰੀ ਜਾ ਕੇ ਉਹਦਾ ਦੁੱਖ ਸੁੱਖ ਤੇ ਫੋਲਾਂ। ਸਵੇਰ ਦਾ ਗਿਆ, ਸ਼ਾਮਾਂ ਨੂੰ ਘਰ ਆਉਂਦਾ, ਸ਼ਾਮ ਨੂੰ ਆ ਕੇ ਆਪਣੀ ਵਹੁਟੀ ਦੇ ਲਾਗੇ ਬਹਿ ਜਾਂਦਾ। ਕਦੀ ਭੈਣਾਂ ਲਾਗੇ ਨਹੀਂ ਆਣ ਕੇ ਬੈਠਾ ਕਿ ਹਾਂ ਭੈਣ, ਤੂੰ ਕੀ ਹਾਲਾਤਾਂ ਦੇ ਵਿੱਚ ਨਿਕਲਣ ਦੀ ਆ। ਇੰਨੇ ਪਰਾਇਆ ਹੋ ਜਾਂਦਾ ਵਾ ਵਿਆਹ ਤੋਂ ਬਾਅਦ ਦਾ ਰਿਸ਼ਤਾ, ਇੱਕ ਭਰਾ ਇੱਕ ਭੈਣ ਦੇ ਵਿੱਚ ਇੰਨੀਆਂ ਦੂਰੀਆਂ ਆ ਜਾਂਦੀਆਂ ਨੇ। ਇੰਨਾ ਰੱਬਾ, ਮਾਂ ਪਿਓ ਮਾਂ ਪਿਓ ਹੀ ਹੁੰਦੇ ਆ। ਮੈਂ ਇੰਨੀ ਦੁਖੀ ਆ, ਰਾਤ ਰਾਤ ਮੈਂ ਸੌਂਦੀ ਨਹੀਂ, ਆਪਣੇ ਬੱਚੇ ਤੋਂ ਬਗੈਰ ਮੈਂ ਕਿੱਦਾਂ ਰਹਿਣੀ ਆ। ਪਰ ਇਹਨਾਂ ਨੂੰ ਕਿਸੇ ਨੂੰ ਕੋਈ ਵਾਸਤਾ ਨਹੀਂ ਹੈਗਾ। ਇਹਨਾਂ ਦੇ ਬੂਹੇ ਤੇ ਆ ਕੇ ਬਹਿ ਗਈ ਆ, ਇਹਨਾਂ ਕੋਲ ਤਾਂ ਰੋਟੀ ਵੀ ਨਹੀਂ ਦਿੱਤੀ ਜਾਂਦੀ ਜਿੰਨ ਚਿਰ ਮੈਂ ਸਾਰਾ ਘਰ ਦਾ ਕੰਮ ਨਾ ਕਰਾਂ। ਪਤਾ ਨਹੀਂ ਮੇਰੇ ਬੱਚੇ ਨੇ ਰੋਟੀ ਖਾਧੀ ਹੋਣੀ ਆ ਕਿ ਨਹੀਂ ਖਾਧੀ ਹੋਣੀ, ਮੈਨੂੰ ਯਾਦ ਵੀ ਕਰਦਾ ਹੋਣਾ ਕਿ ਨਹੀਂ ਕਰਦਾ ਹੋਣਾ। ਕੀ ਪਤਾ ਵਿਚਾਰਾ ਮੇਰੇ ਤੋਂ ਬਿਨਾਂ ਕਿੱਦਾਂ ਟਾਈਮ ਕੱਢਣ ਦਿਆ। ਜੇ ਮੈਂ ਉਹ ਤੋਂ ਬਿਨਾਂ ਇੰਨਾ ਔਖਾ ਟਾਈਮ ਕੱਢਣ ਦੀ ਆ ਤੇ ਪਤਾ ਨਹੀਂ ਉਹ ਵੀ ਮੈਨੂੰ ਯਾਦ ਕਰ ਕਰਕੇ ਰੋਂਦਾ ਨਾ ਹੋਵੇ। ਪਤਾ ਨਹੀਂ ਵਿਚਾਰੇ ਨੂੰ ਕਿਸ ਹਾਲਾਤ ਦੇ ਵਿੱਚ ਰੱਖਿਆ ਹੋਣਾ ਉਹਨਾਂ ਨੇ। ਆ ਲੈਂਦੇ ਅੱਜ ਵੀਰ ਨੂੰ ਘਰ, ਮੈਂ ਕਰਨੀ ਵੀਰ ਨਾਲ ਗੱਲ ਕਿ ਵੀਰ, ਤੂੰ ਕਦੀ ਮੇਰੀ ਵੀ ਗੱਲ ਸੁਣੀ ਆ? ਭਾਬੀ ਨਾਲ ਹੀ ਗੱਲ ਕਰਕੇ ਤੇ ਚਲੇ ਜਾਂਦਾ ਵਾ, ਕਦੀ ਪੁੱਛਿਆ ਹੀ ਆ ਕਿ ਤੇਰੀ ਭੈਣ ਕਿਸ ਹਾਲਾਤਾਂ ਦੇ ਵਿੱਚ ਰਹਿੰਦੀ ਆ? ਭਾਬੀ ਸਾਰਾ ਕੰਮ ਮੇਰੇ ਕੋਲ ਕਰਵਾ ਕੇ ਫਿਰ ਮੈਂ ਰੋਟੀ ਖਾਂਦੀ ਆ। ਮੇਰੇ ਜੋਗੀ ਨਾ ਰੋਟੀ ਬਣਾਉਂਦੀ, ਨਾ ਚਾਹ ਬਣਾਉਂਦੀ, ਕੁਛ ਵੀ ਨਹੀਂ ਕਰਦੀ। ਆਏਗਾ ਅੱਜ ਵੀਰ ਤੇ ਮੈਂ ਅੱਜ ਬਹਿ ਕੇ ਉਹਦੇ ਨਾਲ ਗੱਲ ਕਰਨੀ ਕਰਨੀ ਆ।
ਜੇ ਮੈਂ ਤੁਹਾਡੇ ਤੇ ਭਾਰੂ ਆ ਤੇ ਮੈਨੂੰ ਦੱਸ ਦਿਓ, ਮੈਂ ਕਿਤੇ ਹੋਰ ਜਾ ਕੇ ਰਹਿ ਲੈਂਦੀ ਆ। ਇਹ ਘਰ ਤੁਹਾਡਾ ਇਕੱਲਿਆਂ ਦਾ ਵੀ ਨਹੀਂ ਹੈਗਾ, ਇਹ ਮੇਰੇ ਮਾਂ ਪਿਓ ਦਾ ਘਰ ਵਾ। ਆ ਲੈਂਦੇ ਅੱਜ ਵੀਰ ਨੂੰ, ਮੈਂ ਸਾਰੀ ਗੱਲ ਕਰਨੀ ਅੱਜ ਵੀਰ ਦੇ ਨਾਲ। ਭਾਬੀ ਮੇਰੇ ਨਾਲ ਜੋ ਜੋ ਕਰਦੀ, ਮੈਂ ਸਾਰਾ ਕੁਝ ਦੱਸਣਾ ਵਾ। ਅੱਜ ਤੱਕ ਮੈਂ ਭਾਬੀ ਦੀ ਕਦੀ ਬੁਰਾਈ ਨਹੀਂ ਕੀਤੀ ਹੈਗੀ ਅੱਜ, ਲੇਕਿਨ ਭਾਬੀ ਨੇ ਹੱਦ ਹੀ ਮੁਕਾ ਦਿੱਤੀ। ਆਪਣੇ ਫੁਲਕੇ ਲਾ ਲਏ, ਆਪ ਰੋਟੀ ਖਾ ਲਈ, ਚਾਹ ਪੀ ਲਈ, ਮੇਰੇ ਜੋਗਾ ਕੁਛ ਵੀ ਨਹੀਂ। ਮੇਰੇ ਜੋਗੇ ਸਿਰਫ ਜੂਠੇ ਭਾਂਡੇ ਛੱਡ ਦਿੰਦੀ ਆ। ਜੂਠੇ ਭਾਂਡੇ ਮਾਂਜੋ, ਬੋਕਰਾਂ ਫੇਰੋ। ਜੇ ਮੈਂ ਕੰਮ ਕਰਕੇ ਰੋਟੀ ਖਾਣੀ ਆ ਤੇ ਮੈਂ ਕਿਤੇ ਹੋਰ ਵੀ ਕੰਮ ਕਰ ਸਕਦੀ ਫਿਰ। ਇਸ ਘਰ ਦਾ ਹੀ ਕਰਨਾ ਵਾ? ਨਾਲੇ ਕੰਮ ਕਰੋ, ਨਾਲੇ ਗਾਲਾਂ ਖਾਓ, ਨਾਲੇ ਗੱਲਾਂ ਸੁਣੋ, ਨਾਲੇ ਭਾਬੀ ਦੇ ਚੰਗੇ ਮਾੜੇ ਬੋਲ ਸੁਣੋ। ਕੋਈ ਨਹੀਂ, ਅੱਜ ਆ ਲੈਂਦੇ ਵੀਰ ਨੂੰ, ਕਰਦੀ ਉਹਦੇ ਨਾਲ ਗੱਲ।